ਇਹਨਾਂ ਤਿੰਨ ਘਰਾਂ ਵਿੱਚ ਭੁੱਲ ਕੇ ਵੀ ਨਾ ਕਰੋ ਆਪਣੀ ਧੀ ਦਾ ਵਿਆਹ, ਨਹੀਂ ਤਾਂ ਪਛਤਾਓਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਅੱਜ ਦੀ ਵੀਡੀਓ ਸਾਰਿਆਂ ਦੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਕਿਹੜੇ ਘਰਾਂ ਵਿੱਚ ਸਾਨੂੰ ਆਪਣੀ ਧੀ ਦਾ ਵਿਆਹ ਨਹੀਂ ਕਰਨਾ ਚਾਹੀਦਾ। ਅੱਜ ਦਾ ਵਿਸ਼ਾ ਬਹੁਤ ਹੀ ਮੋਟੀਵੇਸ਼ਨਲ ਹੋਣ ਵਾਲਾ ਹੈ, ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਰਾਣੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇੱਕ ਵਾਰ ਦੀ ਗੱਲ ਹੈ ਕਿ ਦੇਵੀ ਲਕਸ਼ਮੀ ਅਤੇ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਬੈਕੁੰਠ ਵਿੱਚ ਆਰਾਮ ਕਰ ਰਹੇ ਸਨ। ਤਦ ਦੇਵੀ ਲਕਸ਼ਮੀ ਕਹਿੰਦੀ ਹੈ, ਹੇ ਪ੍ਰਭੂ, ਅੱਜ ਮੇਰੇ ਮਨ ਵਿੱਚ ਤਿੰਨ ਸਵਾਲ ਉੱਠ ਰਹੇ ਹਨ, ਕਿਰਪਾ ਕਰਕੇ ਮੇਰੇ ਸ਼ੱਕ ਨੂੰ ਦੂਰ ਕਰੋ। ਤਦ ਭਗਵਾਨ ਸ਼੍ਰੀ ਹਰੀ ਕਹਿੰਦੇ ਹਨ, ਹੇ ਦੇਵੀ ਲਕਸ਼ਮੀ, ਤੁਹਾਡੇ ਮਨ ਵਿੱਚ ਜੋ ਵੀ ਸ਼ੱਕ ਹਨ ਕਿਰਪਾ ਕਰਕੇ ਮੈਨੂੰ ਬਿਨਾਂ ਝਿਜਕ ਦੱਸੋ, ਮੈਂ ਤੁਹਾਡੇ ਸਾਰੇ ਹੀ ਸਵਾਲਾਂ ਦੇ ਜਵਾਬ ਜ਼ਰੂਰ ਦੇਵਾਂਗਾ। ਤਦ ਦੇਵੀ ਲਕਸ਼ਮੀ ਕਹਿੰਦੀ ਹੈ, ਹੇ ਪ੍ਰਭੂ, ਮੇਰਾ ਪਹਿਲਾ ਸਵਾਲ ਇਹ ਹੈ ਕਿ ਉਹ ਘਰ ਕਿਹੜਾ ਹੈ ਜਿੱਥੇ ਇੱਕ ਪਿਤਾ ਨੂੰ ਕਦੇ ਵੀ ਆਪਣੀ ਧੀ ਦਾ ਵਿਆਹ ਨਹੀਂ ਕਰਨਾ ਚਾਹੀਦਾ। ਮੇਰਾ ਦੂਜਾ ਸਵਾਲ ਇਹ ਹੈ ਕਿ ਧੀ ਦਾ ਘਰ ਕਿਹੜਾ ਹੁੰਦਾ ਹੈ, ਪਿਤਾ ਦਾ ਜਾਂ ਫਿਰ ਪਤੀ ਦਾ? ਅਤੇ ਮੇਰਾ ਤੀਜਾ ਸਵਾਲ ਇਹ ਹੈ ਕਿ ਕਿਸ ਘਰ ਵਿੱਚ ਜੇਕਰ ਧੀ ਦਾ ਵਿਆਹ ਹੁੰਦਾ ਹੈ ਤਾਂ ਉਸਦਾ ਜੀਵਨ ਹਮੇਸ਼ਾ ਲਈ ਤਸੀਹਿਆਂ ਯਾਨੀ ਤਾਨਿਆਂ ਨਾਲ ਭਰ ਜਾਂਦਾ ਹੈ ਅਤੇ ਧੀ ਦੇ ਨਾਲ ਨਾਲ ਪਿਤਾ ਨੂੰ ਵੀ ਦੁੱਖ ਝੱਲਣੇ ਪੈਂਦੇ ਹਨ। ਤਦ ਭਗਵਾਨ ਸ਼੍ਰੀ ਹਰੀ ਨੇ ਮੁਸਕਰਾਉਂਦੇ ਹੋਏ ਕਿਹਾ, ਹੇ ਦੇਵੀ, ਤੁਸੀਂ ਬਹੁਤ ਮਹੱਤਵਪੂਰਨ ਸਵਾਲ ਪੁੱਛੇ ਹਨ, ਕਿਉਂਕਿ ਇੱਕ ਧੀ ਇੱਕ ਪਿਤਾ ਲਈ ਦੁਨੀਆ ਦਾ ਸਭ ਤੋਂ ਕੀਮਤੀ ਗਹਿਣਾ ਹੁੰਦਾ ਹੈ। ਇੱਕ ਪਿਓ ਆਪਣੇ ਦਿਲ ਤੇ ਪਹਾੜ ਵਰਗਾ ਪੱਥਰ ਰੱਖ ਕੇ ਆਪਣੀ ਧੀ ਨੂੰ ਕਿਸੇ ਹੋਰ ਆਦਮੀ ਨੂੰ ਦਾਨ ਕਰ ਦਿੰਦਾ ਹੈ। ਇਸ ਸੰਸਾਰ ਵਿੱਚ ਸਭ ਤੋਂ ਭਾਗਸ਼ਾਲੀ ਪੁਰਸ਼ ਦੇ ਘਰ ਇੱਕ ਕੁੜੀ, ਜੋ ਦੇਵੀ ਆਦਿ ਸ਼ਕਤੀ ਦਾ ਹਿੱਸਾ ਹੁੰਦੀ ਹੈ, ਪੈਦਾ ਹੁੰਦੀ ਹੈ ਅਤੇ ਕੰਨਿਆਦਾਨ ਸਭ ਤੋਂ ਵੱਡਾ ਦਾਨ ਮੰਨਿਆ ਜਾਂਦਾ ਹੈ। ਹੇ ਦੇਵੀ ਲਕਸ਼ਮੀ, ਮੈਂ ਇਸ ਪਵਿੱਤਰ ਕਹਾਣੀ ਦੇ ਰਾਹੀਂ ਤੁਹਾਡੇ ਤਿੰਨਾਂ ਸਵਾਲਾਂ ਦੇ ਜਵਾਬ ਦੇਣਾ ਚਾਹੁੰਦਾ ਹਾਂ। ਕਿਰਪਾ ਕਰਕੇ ਇਸ ਕਹਾਣੀ ਨੂੰ ਧਿਆਨ ਨਾਲ ਸੁਣੋ ਅਤੇ ਜੋ ਵੀ ਕੋਈ ਇਸ ਕਹਾਣੀ ਨੂੰ ਸੁਣਦਾ ਹੈ ਉਸਦੇ ਸਾਰੇ ਹੀ ਪਾਪ ਨਸ਼ਟ ਹੋ ਜਾਂਦੇ ਹਨ। ਫੇਰ ਮਾਂ ਲਕਸ਼ਮੀ ਕਹਿੰਦੀ ਹੈ, ਹੇ ਪ੍ਰਭੂ, ਮੈਂ ਇਸ ਪਵਿੱਤਰ ਕਹਾਣੀ ਨੂੰ ਬਹੁਤ ਹੀ ਧਿਆਨ ਨਾਲ ਸੁਣਾਂਗੀ। ਫਿਰ ਭਗਵਾਨ ਸ਼੍ਰੀ ਹਰੀ ਕਹਿੰਦੇ ਹਨ ਕਿ ਦੇਵੀ ਲਕਸ਼ਮੀ, ਇੱਕ ਸਮਿਆਂ ਮੱਧ ਦੇਸ਼ ਵਿੱਚ ਇੱਕ ਗਰੀਬ ਕਿਸਾਨ ਆਪਣੀ ਪਤਨੀ ਅਤੇ ਧੀ ਨਾਲ ਰਹਿੰਦਾ ਸੀ। ਜਦੋਂ ਉਸਦੇ ਘਰ ਇੱਕ ਧੀ ਦਾ ਜਨਮ ਹੋਇਆ ਤਾਂ ਉਹ ਬਹੁਤ ਹੀ ਜ਼ਿਆਦਾ ਖੁਸ਼ ਹੋਇਆ। ਉਹ ਕਿਸਾਨ ਆਪਣੀ ਪਤਨੀ ਅਤੇ ਧੀ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਸੀ।
ਉਹ ਤਿੰਨੋਂ ਹੀ ਭਗਵਾਨ ਸ਼੍ਰੀ ਨਾਰਾਇਣ ਦੇ ਬਹੁਤ ਵੱਡੇ ਭਗਤ ਸਨ। ਤੁਲਸੀ ਨੂੰ ਜਲ ਚੜ੍ਹਾਉਣਾ ਅਤੇ ਪੂਜਾ ਕਰਨਾ ਉਹਨਾਂ ਦਾ ਰੋਜ਼ਾਨਾ ਦਾ ਕੰਮ ਸੀ। ਕਿਸਾਨ ਦੀ ਧੀ ਆਪਣੇ ਮਾਪਿਆਂ ਦੇ ਨਾਲ ਵੀ ਨਾਰਾਇਣ ਭਗਤੀ ਵਿੱਚ ਲੀਨ ਰਹਿੰਦੀ ਸੀ। ਕਿਸਾਨ ਦੀ ਪਤਨੀ ਅਤੇ ਧੀ ਬਹੁਤ ਹੀ ਪ੍ਰਤਿਭਾਸ਼ਾਲੀ, ਸੁੰਦਰ, ਬੁੱਧੀਮਾਨ ਅਤੇ ਸੰਸਕ੍ਰਿਤ ਸਨ। ਭਗਵਾਨ ਸ਼੍ਰੀ ਹਰੀ ਜੀ ਕਹਿੰਦੇ ਹਨ, ਹੇ ਦੇਵੀ ਲਕਸ਼ਮੀ, ਕਿਉਂਕਿ ਕਿਸਾਨ ਬਹੁਤ ਹੀ ਗਰੀਬ ਸੀ, ਇਸ ਲਈ ਉਸਨੇ ਸ਼ਹਿਰ ਵਿੱਚ ਇੱਕ ਵਪਾਰੀ ਦੇ ਕੋਲ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਕਿਸਾਨ ਕੰਮ ਲਈ ਰੋਜ਼ਾਨਾ ਹੀ ਖੇਤ ਜਾਂਦਾ ਸੀ। ਉਸਦਾ ਸੇਠ ਸੁਭਾਅ ਦਾ ਬਹੁਤ ਹੀ ਚੰਗਾ ਇਨਸਾਨ ਸੀ। ਉਹ ਕਿਸਾਨ ਕਈ ਸਾਲਾਂ ਤੋਂ ਉਸ ਨਾਲ ਕੰਮ ਕਰ ਰਿਹਾ ਸੀ। ਉਸ ਕਿਸਾਨ ਦੀ ਧੀ ਹਰ ਰੋਜ਼ ਆਪਣੇ ਪਿਤਾ ਲਈ ਦੁਪਹਿਰ ਦਾ ਖਾਣਾ ਲੈ ਕੇ ਉਸਦੇ ਖੇਤ ਜਾਂਦੀ ਸੀ। ਇਹ ਕਈ ਸਾਲਾਂ ਤੱਕ ਜਾਰੀ ਰਿਹਾ। ਉਹ ਆਪਣੇ ਪਿਤਾ ਲਈ ਖਾਣਾ ਬਣਾਉਂਦੀ ਸੀ ਅਤੇ ਹਰ ਰੋਜ਼ ਖੇਤ ਲੈ ਕੇ ਜਾਂਦੀ ਸੀ। ਉਹ ਹਰ ਰੋਜ਼ ਆਪਣੀ ਧੀ ਨੂੰ ਵੇਖਦਾ ਸੀ ਅਤੇ ਉਸਦੇ ਨਜ਼ਰ ਵੀ ਰੱਖਦਾ ਸੀ। ਇਸ ਤਰ੍ਹਾਂ ਕਈ ਹੋਰ ਸਾਲ ਬੀਤ ਗਏ ਅਤੇ ਫਿਰ ਕਿਸਾਨ ਦੀ ਧੀ ਜਵਾਨ ਹੋ ਗਈ। ਫਿਰ ਹਰ ਰੋਜ਼ ਵਾਂਗ ਕਿਸਾਨ ਦੀ ਧੀ ਭੋਜਨ ਲੈ ਕੇ ਖੇਤ ਆਉਂਦੀ। ਉਸ ਦਿਨ ਕਿਸਾਨ ਅਤੇ ਵਪਾਰੀ ਇਕੱਠੇ ਬੈਠੇ ਖੇਤੀ ਦੇ ਕੰਮ ਬਾਰੇ ਚਰਚਾ ਕਰ ਰਹੇ ਸਨ। ਜਦੋਂ ਵਪਾਰੀ ਦੀ ਨਜ਼ਰ ਉਸ ਕੁੜੀ 'ਤੇ ਪਈ ਤਾਂ ਉਸਨੂੰ ਉਸ ਦੀ ਸੁੰਦਰਤਾ ਅਤੇ ਸੰਸਕਾਰਾਂ, ਕਦਰਾਂ ਕੀਮਤਾਂ ਨਾਲ ਪਿਆਰ ਹੋ ਗਿਆ। ਉਸ ਦੇ ਮਨ ਵਿੱਚ ਇੱਕ ਵਿਚਾਰ ਆਇਆ ਕਿ ਜੇ ਮੈਂ ਇਸ ਕੁੜੀ ਨੂੰ ਆਪਣੀ ਨੂੰਹ ਬਣਾ ਲਵਾਂ ਤਾਂ। ਕੁਝ ਸਮੇਂ ਬਾਅਦ ਕਿਸਾਨ ਦੀ ਧੀ ਉੱਥੋਂ ਚਲੀ ਗਈ। ਫਿਰ ਸੇਠ ਨੇ ਕਿਸਾਨ ਨੂੰ ਆਪਣੇ ਦਿਲ ਦੀ ਇੱਛਾ ਦੱਸੀ ਅਤੇ ਕਿਹਾ ਕਿ ਭਰਾਵਾ, ਤੁਸੀਂ ਮੇਰੇ ਨਾਲ ਬਹੁਤ ਸਮੇਂ ਤੋਂ ਕੰਮ ਕਰ ਰਹੇ ਹੋ, ਪਰ ਮੈਂ ਅੱਜ ਤੱਕ ਤੁਹਾਡੇ ਤੋਂ ਕੁਝ ਨਹੀਂ ਮੰਗਿਆ। ਪਰ ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ ਕਿ ਤੁਸੀਂ ਆਪਣੀ ਧੀ ਦਾ ਵਿਆਹ ਮੇਰੇ ਪੁੱਤਰ ਨਾਲ ਕਰ ਸਕਦੇ ਹੋ। ਸੇਠ ਤੋਂ ਅਜਿਹੀ ਗੱਲ ਸੁਣ ਕੇ ਉਸਦੀ ਖੁਸ਼ੀ ਦਾ ਕੋਈ ਵੀ ਠਿਕਾਣਾ ਨਾ ਰਿਹਾ। ਪਰ ਕਿਸਾਨ ਝਿਜਕਿਆ ਅਤੇ ਕਿਹਾ, ਮਹਾਰਾਜ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਮੈਨੂੰ ਇਸ ਬਾਰੇ ਆਪਣੀ ਪਤਨੀ ਅਤੇ ਧੀ ਦੀ ਰਾਏ ਵੀ ਲੈਣੀ ਚਾਹੀਦੀ ਹੈ। ਫਿਰ ਸੇਠ ਨੇ ਕਿਹਾ, ਕਿਉਂ ਨਹੀਂ, ਤੁਹਾਨੂੰ ਉਹਨਾਂ ਦੀ ਰਾਏ ਜ਼ਰੂਰ ਲੈਣੀ ਚਾਹੀਦੀ ਹੈ। ਭਗਵਾਨ ਸ਼੍ਰੀ ਹਰੀ ਕਹਿੰਦੇ ਹਨ ਕਿ ਦੇਵੀ ਲਕਸ਼ਮੀ, ਜਦੋਂ ਵੀ ਕਿਸੇ ਮਰਦ ਜਾਂ ਫਿਰ ਔਰਤ ਦਾ ਵਿਆਹ ਕਰਨਾ ਹੁੰਦਾ ਹੈ ਤਾਂ ਮਾਪਿਆਂ ਨੂੰ ਉਹਨਾਂ ਦੇ ਮਨਾਂ ਨੂੰ ਜਾਣਨ ਤੋਂ ਬਾਅਦ ਹੀ ਉਹਨਾਂ ਦੇ ਭਵਿੱਖ ਬਾਰੇ ਫੈਸਲੇ ਲੈਣੇ ਚਾਹੀਦੇ ਹਨ। ਜਦੋਂ ਕਿਸਾਨ ਨੇ ਰਾਤ ਨੂੰ ਆਪਣੀ ਪਤਨੀ ਅਤੇ ਧੀ ਨੂੰ ਇਸ ਵਿਆਹ ਦੇ ਬਾਰੇ ਪੁੱਛਿਆ ਤਾਂ ਦੋਵਾਂ ਨੇ ਹੀ ਇਕੱਠੇ ਹਾਂ ਵਿੱਚ ਜਵਾਬ ਦੇ ਦਿੱਤਾ।
ਵੈਸੇ ਵੀ ਕਿਸਾਨ ਦੀ ਪਤਨੀ ਹਮੇਸ਼ਾ ਹੀ ਇਹ ਚਾਹੁੰਦੀ ਸੀ ਕਿ ਉਸਦੀ ਧੀ ਇਸ ਸ਼ਾਹੀ ਪਰਿਵਾਰ ਵਿੱਚ ਰਾਜ ਕਰੇ। ਦੂਜੇ ਪਾਸੇ ਜਦੋਂ ਸੇਠ ਨੇ ਆਪਣੀ ਪਤਨੀ ਅਤੇ ਪੁੱਤਰ ਨੂੰ ਵਿਆਹ ਬਾਰੇ ਦੱਸਿਆ ਤਾਂ ਦੋਵਾਂ ਨੂੰ ਇਹ ਰਿਸ਼ਤਾ ਨਾਪਸੰਦ ਸੀ, ਕਿਉਂਕਿ ਸੇਠ ਦੀ ਪਤਨੀ ਸੁਭਾਅ ਤੋਂ ਬਹੁਤ ਲਾਲਚੀ ਅਤੇ ਦੁਸ਼ਟ ਸੀ ਅਤੇ ਉਸਦਾ ਪੁੱਤਰ ਵੀ ਸੁਭਾਅ ਤੋਂ ਨਿਕੰਮਾ ਅਤੇ ਲਾਲਚੀ ਸੀ। ਫਿਰ ਸੇਠ ਦੀ ਪਤਨੀ ਨੇ ਕਿਹਾ, ਹਾਏ ਹਾਏ, ਤੂੰ ਆਪਣਾ ਦਿਮਾਗ ਕਿਵੇਂ ਗੁਆ ਬੈਠਾ ਹੈ? ਕੀ ਤੂੰ ਉਸ ਭਿਖਾਰੀ ਦੀ ਕੁੜੀ ਨੂੰ ਆਪਣੀ ਨੂੰਹ ਬਣਾਉਣਾ ਚਾਹੁੰਦਾ ਹੈ? ਮੈਂ ਤਾਂ ਕੀ, ਅਜਿਹੇ ਘਰ ਵਿੱਚ ਮੇਰੀ ਜੁੱਤੀ ਵੀ ਪੈਰ ਨਾ ਰੱਖੇ। ਅਤੇ ਸੇਠ ਦਾ ਪੁੱਤਰ ਵੀ ਉਹੀ ਰਵੱਈਆ ਦਿਖਾ ਰਿਹਾ ਸੀ ਜੋ ਉਸਦੀ ਮਾਂ ਨੇ ਕਿਹਾ ਸੀ। ਤੇ ਪੁੱਤਰ ਨੇ ਕਿਹਾ, ਪਿਤਾ ਜੀ, ਤੁਸੀਂ ਮੇਰੀ ਜ਼ਿੰਦਗੀ ਕਿਉਂ ਖਰਾਬ ਕਰਨਾ ਚਾਹੁੰਦੇ ਹੋ? ਮੇਰੇ ਦੋਸਤ ਅਤੇ ਸਾਰੇ ਹੀ ਰਿਸ਼ਤੇਦਾਰ ਸਾਡੇ 'ਤੇ ਥੁੱਕਣਗੇ। ਸੇਠ ਨੇ ਸੋਚਿਆ ਕਿ ਜੇਕਰ ਉਸ ਨੂੰ ਇੰਨੀ ਚੰਗੀ ਨੂੰਹ ਮਿਲ ਜਾਵੇ ਤਾਂ ਉਸਦਾ ਘਰ ਖੁਸ਼ਹਾਲ ਹੋਵੇਗਾ, ਘਰ ਵਿੱਚ ਸ਼ਾਂਤੀ ਹੋਵੇਗੀ ਅਤੇ ਪੁੱਤਰ ਵੀ ਉਸਦੇ ਕੰਮ ਵਿੱਚ ਉਸਦੀ ਮਦਦ ਕਰੇਗਾ। ਪਰ ਪਰਿਵਾਰ ਦੇ ਮੈਂਬਰਾਂ ਤੋਂ ਅਜਿਹੀਆਂ ਗੱਲਾਂ ਸੁਣ ਕੇ ਸੇਠ ਬਹੁਤ ਗੁੱਸੇ ਵਿੱਚ ਆ ਗਿਆ ਅਤੇ ਸੇਠ ਨੇ ਕਿਹਾ ਕਿ ਹੁਣ ਸਿਰਫ ਉਸ ਕਿਸਾਨ ਦੀ ਧੀ ਹੀ ਇਸ ਘਰ ਦੀ ਨੂੰਹ ਬਣੇਗੀ। ਉਸ ਘਰ ਵਿੱਚ ਸੇਠ ਦਾ ਹੀ ਰਾਜ ਚੱਲਦਾ ਸੀ, ਇਸ ਲਈ ਉਸਨੇ ਜ਼ਬਰਦਸਤੀ ਆਪਣੀ ਪਤਨੀ ਅਤੇ ਪੁੱਤਰ ਨੂੰ ਵੀ ਮਨਾ ਲਿਆ ਸੀ। ਫਿਰ ਅਗਲੇ ਦਿਨ ਜਦੋਂ ਕਿਸਾਨ ਅਤੇ ਸੇਠ ਖੇਤ ਵਿੱਚ ਮਿਲੇ ਤਾਂ ਕਿਸਾਨ ਨੇ ਕਿਹਾ ਕਿ ਸੇਠ ਜੀ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ, ਸਾਨੂੰ ਇਹ ਰਿਸ਼ਤਾ ਤਾਂ ਬਹੁਤ ਪਸੰਦ ਹੈ, ਪਰ ਤੁਹਾਡੇ ਪੁੱਤਰ ਨਾਲ ਵਿਆਹ ਕਰਨ ਦੀ ਮੇਰੀ ਹੈਸੀਅਤ ਨਹੀਂ ਹੈ। ਫਿਰ ਵਪਾਰੀ ਨੇ ਮੁਸਕਰਾਉਂਦੇ ਹੋਏ ਕਿਹਾ, ਬਸ ਇੰਨੀ ਜਿਹੀ ਗੱਲ ਹੈ, ਤੁਸੀਂ ਜਿੰਨਾ ਚਾਹੋ ਖਰਚ ਕਰੋ, ਤੁਹਾਨੂੰ ਜਿੰਨੇ ਵੀ ਪੈਸੇ ਚਾਹੀਦੇ ਹਨ ਸਾਡਾ ਮੁਨਸ਼ੀ ਤੁਹਾਨੂੰ ਦੇ ਦੇਵੇਗਾ। ਫਿਰ ਵਪਾਰੀ ਨੇ ਮੁਨਸ਼ੀ ਨੂੰ ਕਿਹਾ, ਦੇਖੋ, ਇਹ ਅੱਜ ਤੋਂ ਸਾਡੇ ਸੰਬੰਧੀ ਹਨ, ਇਹਨਾਂ ਨੂੰ ਜੋ ਵੀ ਚਾਹੇ ਦੇ ਦਿਓ। ਫਿਰ ਉਸ ਕਿਸਾਨ ਨੇ ਵੀ ਆਪਣੀ ਧੀ ਦਾ ਵਿਆਹ ਆਪਣੇ ਪੁੱਤਰ ਨਾਲ ਬਹੁਤ ਧੂਮ-ਧਾਮ ਨਾਲ ਕਰ ਦਿੱਤਾ। ਕਿਸਾਨ ਦੀ ਧੀ ਨੇ ਵੀ ਰੱਬ ਦੇ ਨਾਂ 'ਤੇ ਆਪਣੇ ਨਾਲ ਸੱਤ ਫੇਰੇ ਲਏ ਅਤੇ ਆਪਣੇ ਸਹੁਰੇ ਘਰ ਚਲੀ ਗਈ। ਫਿਰ ਕੀ ਹੋਇਆ, ਵਪਾਰੀ ਦਾ ਪੁੱਤਰ ਆਪਣੀ ਪਤਨੀ ਨੂੰ ਛੱਡ ਕੇ ਆਪਣੀ ਪ੍ਰੇਮਿਕਾ ਦੇ ਨਾਲ ਰਹਿਣ ਲੱਗ ਪਿਆ ਅਤੇ ਹਰ ਰੋਜ਼ ਸੱਸ ਅਤੇ ਨੂੰਹ ਦੇ ਵਿਚਕਾਰ ਲੜਾਈ ਹੁੰਦੀ ਸੀ। ਹਰ ਰੋਜ਼ ਵਪਾਰੀ ਆਪਣੀ ਨੂੰਹ ਅਤੇ ਪਤਨੀ ਨੂੰ ਸਮਝਾਉਣ ਤੋਂ ਬਾਅਦ ਇਹਨਾਂ ਦੋਹਾਂ ਵਿੱਚ ਸੁਲ੍ਹਾ ਕਰਾ ਦਿੰਦਾ ਸੀ। ਫਿਰ ਇੱਕ ਦਿਨ ਵਪਾਰੀ ਨੂੰ ਦਿਲ ਦਾ ਦੌਰਾ ਪਿਆ ਅਤੇ ਇਸ ਕਾਰਨ ਉਸ ਦੀ ਮੌਤ ਹੋ ਗਈ। ਫਿਰ ਕਿਸਾਨ ਦੀ ਧੀ ਸਭ ਤੋਂ ਵੱਧ ਦੁਖੀ ਸੀ, ਜਦੋਂ ਕਿ ਵਪਾਰੀ ਦੀ ਪਤਨੀ ਅਤੇ ਪੁੱਤਰ ਬਹੁਤ ਜ਼ਿਆਦਾ ਖੁਸ਼ ਸਨ, ਕਿਉਂਕਿ ਹੁਣ ਉਹਨਾਂ ਨੂੰ ਰੋਕਣ ਟੋਕਣ ਵਾਲਾ ਕੋਈ ਵੀ ਨਹੀਂ ਸੀ। ਭਗਵਾਨ ਸ਼੍ਰੀ ਕਹਿੰਦੇ ਹਨ ਕਿ ਹੇ ਦੇਵੀ ਲਕਸ਼ਮੀ, ਹੁਣ ਕਿਸਾਨ ਦੀ ਧੀ ਤੇ ਬਹੁਤ ਮਾੜੇ ਦਿਨ ਸ਼ੁਰੂ ਹੋ ਗਏ ਸਨ। ਜਦੋਂ ਵੀ ਲੜਾਈ ਹੁੰਦੀ ਸੀ, ਉਹ ਆਪਣੇ ਪੇਕੇ ਘਰ ਚਲੀ ਜਾਂਦੀ ਸੀ, ਪਰ ਕਿਸਾਨ ਅਤੇ ਉਸਦੀ ਪਤਨੀ ਹਮੇਸ਼ਾ ਹੀ ਉਸਨੂੰ ਮਨਾ ਕੇ ਉਸਦੇ ਸਹੁਰੇ ਘਰ ਵਾਪਸ ਭੇਜ ਦਿੰਦੇ ਸਨ। ਇਹ ਕਈ ਮਹੀਨਿਆਂ ਤੱਕ ਐਵੇਂ ਹੀ ਚੱਲਦਾ ਰਿਹਾ, ਪਰ ਇੱਕ ਦਿਨ ਕਿਸਾਨ ਦੇ ਪੁੱਤਰ ਨੇ ਕਿਸਾਨ ਨੂੰ ਨੌਕਰੀ ਤੋਂ ਵੀ ਕੱਢ ਦਿੱਤਾ ਅਤੇ ਉਸਨੂੰ ਗਾਲ੍ਹਾਂ ਕੱਢ ਦਿੱਤੀਆਂ। ਜਦੋਂ ਕਿਸਾਨ ਦੀ ਧੀ ਉਸ ਤੋਂ ਡਰਨ ਦੀ ਬਜਾਏ ਉਸਨੂੰ ਪਿਆਰ ਲੱਗ ਕਰਨ ਲੱਗ ਪਈ, ਤਾਂ ਵਪਾਰੀ ਦੀ ਪਤਨੀ ਦੇ ਮਨ ਵਿੱਚ ਇੱਕ ਬਹੁਤ ਹੀ ਬੁਰਾ ਵਿਚਾਰ ਆਇਆ। ਉਹਨਾਂ ਦਿਨਾਂ ਵਿੱਚ ਕਿਸਾਨ ਦੀ ਧੀ ਗਰਭਵਤੀ ਸੀ, ਇਸ ਲਈ ਉਸਨੇ ਮਿੱਠੀਆਂ ਗੱਲਾਂ ਦੇ ਨਾਲ ਕਿਸਾਨ ਦੀ ਧੀ ਦਾ ਦਿਲ ਜਿੱਤ ਲਿਆ, ਜਿਵੇਂ ਕੋਈ ਸੱਪ ਹੀ ਪੰਛੀ ਦੇ ਅੰਡਿਆਂ ਦੀ ਰੱਖਿਆ ਕਰ ਰਿਹਾ ਹੋਵੇ। ਫਿਰ ਇੱਕ ਦਿਨ ਵਪਾਰੀ ਦੀ ਪਤਨੀ ਨੇ ਆਪਣੀ ਨੂੰਹ ਦੇ ਖਾਣੇ ਵਿੱਚ ਜ਼ਹਿਰ ਮਿਲਾ ਕੇ ਉਸਨੂੰ ਦੇ ਦਿੱਤਾ। ਕਿਸਾਨ ਦੀ ਧੀ ਨੇ ਵੀ ਅਣਜਾਣੇ ਵਿੱਚ ਉਸ ਖਾਣੇ ਨੂੰ ਖਾ ਲਿਆ ਅਤੇ ਸੌ ਗਈ ਅਤੇ ਉਸੇ ਰਾਤ ਮਰ ਗਈ। ਇੱਥੇ ਵਪਾਰੀ ਦੀ ਪਤਨੀ ਨੇ ਸ਼ਹਿਰ ਦੇ ਹੋਰ ਨਿਵਾਸੀਆਂ ਨੂੰ ਦੱਸਿਆ ਕਿ ਉਹਨਾਂ ਦੀ ਨੂੰਹ ਨੇ ਜ਼ਹਿਰ ਖਾ ਕੇ ਖੁਦਕੁਸ਼ੀ ਕਰ ਲਈ ਹੈ। ਇਸ ਦੇ ਨਾਲ ਹੀ ਉਸਨੇ ਕਿਸਾਨ ਨੂੰ ਇਹ ਵੀ ਸੁਨੇਹਾ ਭੇਜਿਆ ਕਿ ਉਹ ਉਸਦੀ ਧੀ ਦੀ ਲਾਸ਼ ਨੂੰ ਲੈ ਜਾਵੇ। ਕਿਸਾਨ ਅਤੇ ਉਸਦੀ ਪਤਨੀ ਨੂੰ ਇਸ ਬਾਰੇ ਜਦੋਂ ਪਤਾ ਲੱਗਿਆ ਤਾਂ ਉਹਨਾਂ ਨੇ ਸਬਰ ਗਵਾ ਦਿੱਤਾ ਅਤੇ ਉਹ ਧੀ ਦੀ ਲਾਸ਼ ਘਰ ਲਿਆ ਕੇ ਉਸਦਾ ਸੰਸਕਾਰ ਕਰ ਦਿੱਤਾ। ਇਸ ਤੋਂ ਬਾਅਦ ਅਗਲੇ ਹੀ ਦਿਨ ਕਿਸਾਨ ਇਨਸਾਫ ਮੰਗਣ ਦੇ ਲਈ ਪਿੰਡ ਗਿਆ ਅਤੇ ਉਹ ਰਾਜੇ ਦੇ ਦਰਬਾਰ ਵਿੱਚ ਗਿਆ ਅਤੇ ਰਾਜੇ ਨੂੰ ਸਾਰੀ ਹੀ ਸੱਚਾਈ ਦੱਸੀ। ਜਦੋਂ ਰਾਜੇ ਨੇ ਦਰਬਾਰ ਲਗਾਇਆ ਤਾਂ ਵਪਾਰੀ ਦੇ ਪੁੱਤਰ ਨੇ ਪੈਸੇ ਦਾ ਲਾਲਚ ਦੇ ਕੇ ਰਾਜੇ ਦੇ ਮੰਤਰੀਆਂ ਨੂੰ ਵੀ ਖਰੀਦ ਲਿਆ, ਜਿਸ ਕਾਰਨ ਕਿਸਾਨ ਦੇ ਕੋਲ ਇਸ ਗੱਲ ਦਾ ਕੋਈ ਵੀ ਸਬੂਤ ਨਹੀਂ ਸੀ ਕਿ ਉਸਦੀ ਧੀ ਨੇ ਖੁਦਕੁਸ਼ੀ ਨਹੀਂ ਕੀਤੀ। ਰਾਜੇ ਨੇ ਵਪਾਰੀ ਦੀ ਪਤਨੀ ਅਤੇ ਪੁੱਤਰ ਨੂੰ ਵੀ ਬੇਕਸੂਰ ਕਰਕੇ ਐਲਾਨ ਕਰ ਦਿੱਤਾ ਅਤੇ ਰਿਹਾ ਕਰ ਦਿੱਤਾ। ਦੂਜੇ ਪਾਸੇ ਕਿਸਾਨ ਅਤੇ ਉਸਦੀ ਪਤਨੀ ਨਿਰਾਸ਼ਾ ਅਤੇ ਉਹ ਸ਼ਹਿਰ ਛੱਡ ਕੇ ਇੱਕ ਮੱਠ ਵਿੱਚ ਚਲੇ ਗਏ। ਉਹ ਨਾਰਾਇਣ ਦੀ ਪੂਜਾ ਵਿੱਚ ਲੀਨ ਹੋ ਗਏ। ਭਗਵਾਨ ਸ਼੍ਰੀ ਹਰੀ ਕਹਿੰਦੇ ਹਨ ਕਿ ਹੇ ਦੇਵੀ ਲਕਸ਼ਮੀ, ਕਿਸਾਨ ਦੀ ਧੀ ਪਵਿੱਤਰ ਅਤੇ ਸੱਚੀ ਭਗਤ ਸੀ ਤੇ ਉਸਨੇ ਸਵਰਗ ਪ੍ਰਾਪਤ ਕਰ ਲਿਆ ਤੇ ਕੁਝ ਹੀ ਦਿਨਾਂ ਬਾਅਦ ਕਿਸਾਨ ਅਤੇ ਉਸਦੀ ਪਤਨੀ ਦੀ ਵੀ ਮੌਤ ਹੋ ਗਈ ਅਤੇ ਉਹਨਾਂ ਨੇ ਵੀ ਸਵਰਗ ਪ੍ਰਾਪਤ ਕਰ ਲਿਆ। ਭਗਵਾਨ ਸ਼੍ਰੀ ਹਰੀ ਕਹਿੰਦੇ ਹਨ ਕਿ ਹੇ ਦੇਵੀ ਲਕਸ਼ਮੀ, ਤੁਹਾਡਾ ਪਹਿਲਾ ਸਵਾਲ ਇਹ ਸੀ ਕਿ ਉਹ ਕਿਹੜਾ ਘਰ ਹੈ ਜਿੱਥੇ ਇੱਕ ਪਿਓ ਨੂੰ ਆਪਣੀ ਧੀ ਦਾ ਕਦੇ ਵੀ ਵਿਆਹ ਨਹੀਂ ਕਰਨਾ ਚਾਹੀਦਾ। ਇਸ ਲਈ ਉਹ ਘਰ ਇਸ ਸੇਠ ਦਾ ਹੈ ਜੋ ਬਹੁਤ ਜ਼ਿਆਦਾ ਅਮੀਰ ਸੀ, ਜਿੱਥੇ ਉਸਦੀ ਕੁੜੀ ਖੁਸ਼ ਰਹਿਣ ਦੀ ਜਗ੍ਹਾ ਦੁਖੀ ਸੀ। ਇਸ ਲਈ ਕਿਸੇ ਵੀ ਪਿਤਾ ਨੂੰ ਆਪਣੀ ਧੀ ਜਾਂ ਭਰਾ ਨੂੰ ਆਪਣੀ ਭੈਣ ਦਾ ਵਿਆਹ ਅਜਿਹੇ ਘਰ ਵਿੱਚ ਕਦੇ ਵੀ ਨਹੀਂ ਕਰਨਾ ਚਾਹੀਦਾ ਜਿੱਥੇ ਨੂੰਹ ਦਾ ਸਤਿਕਾਰ ਨਹੀਂ ਕੀਤਾ ਜਾਂਦਾ, ਉਸ ਨਾਲ ਪਿਆਰ ਨਾਲ ਪੇਸ਼ ਨਹੀਂ ਆਇਆ ਜਾਂਦਾ, ਉਸ ਨਾਲ ਕਸਾਈਆਂ ਵਰਗਾ ਸਲੂਕ ਕੀਤਾ ਜਾਂਦਾ ਹੈ, ਉਸ ਖੂੰਟੇ ਨਾਲ ਬੰਨ੍ਹੀ ਗਾਂ ਦੇ ਵਾਂਗ ਜਿਸ ਦੇ ਮਨ ਵਿੱਚ ਹਰ ਪਲ ਮੌਤ ਦਾ ਡਰ ਬਣਿਆ ਰਹਿੰਦਾ ਹੈ। ਦੂਜਾ, ਜੇਕਰ ਮਰਦ ਅਤੇ ਔਰਤ ਇੱਕ ਦੂਜੇ ਨੂੰ ਪਸੰਦ ਨਹੀਂ ਕਰਦੇ ਤਾਂ ਅਜਿਹਾ ਵਿਆਹ ਦੋਵਾਂ ਦੀ ਹੀ ਜ਼ਿੰਦਗੀ ਬਰਬਾਦ ਕਰ ਦਿੰਦਾ ਹੈ। ਤੀਜਾ, ਜਿਸ ਆਦਮੀ ਨਾਲ ਕੁੜੀ ਦਾ ਵਿਆਹ ਕਰਨ ਜਾ ਰਹੇ ਹੋ, ਉਹ ਉਸਦੇ ਯੋਗ ਹੋਵੇ, ਉਸਨੂੰ ਹਮੇਸ਼ਾ ਹੀ ਜ਼ਿੰਮੇਵਾਰ ਹੋਣਾ ਚਾਹੀਦਾ ਹੈ ਅਤੇ ਉਸਦਾ ਦਿਲ ਜਿੱਤਣ ਤੋਂ ਬਾਅਦ ਹੀ ਉਸਨੂੰ ਪਿਆਰ ਕਰਨਾ ਚਾਹੀਦਾ ਹੈ। ਜਦੋਂ ਵੀ ਕੋਈ ਰਿਸ਼ਤਾ ਲੱਭਿਆ ਜਾ ਰਿਹਾ ਹੈ ਤਾਂ ਇਹ ਨਾ ਤਾਂ ਬਹੁਤ ਜ਼ਿਆਦਾ ਦੂਰ ਹੋਣਾ ਚਾਹੀਦਾ ਹੈ ਅਤੇ ਨਾ ਹੀ ਬਹੁਤ ਜ਼ਿਆਦਾ ਨੇੜੇ ਹੋਣਾ ਚਾਹੀਦਾ ਹੈ। ਕਿਸੇ ਨੂੰ ਕਦੇ ਵੀ ਮਾਮੇ, ਮਾਸੀ, ਬੂਆ ਨਾਲ ਰਿਸ਼ਤਾ ਨਹੀਂ ਬਣਾਉਣਾ ਚਾਹੀਦਾ। ਇਸ ਨਾਲ ਨਾ ਸਿਰਫ ਬਹਿਸ ਹੁੰਦੀ ਹੈ, ਸਗੋਂ ਇੱਕੋ ਵੰਸ਼ ਦੇ ਕਾਰਨ ਬੱਚਾ ਮੰਦਬੁੱਧੀ ਜਾਂ ਫਿਰ ਸਰੀਰਕ ਤੌਰ 'ਤੇ ਅਪਾਹਜ ਵੀ ਪੈਦਾ ਹੋ ਸਕਦਾ ਹੈ। ਆਪਣੀ ਧੀ ਦਾ ਵਿਆਹ ਕਦੇ ਵੀ ਕਿਸੇ ਹੋਰ ਦੂਰ ਰਾਜ ਵਿੱਚ ਨਹੀਂ ਕਰਨਾ ਚਾਹੀਦਾ, ਕਿਉਂਕਿ ਉਸਦੀ ਮਾੜੀ ਹਾਲਤ ਦੇ ਵਿੱਚ ਉਸਨੂੰ ਆਪਣੇ ਪਿਤਾ ਜਾਂ ਭਰਾ ਤੋਂ ਮਦਦ ਮਿਲਦੀ ਰਹਿਣੀ ਚਾਹੀਦੀ ਹੈ। ਫਿਰ ਸ਼੍ਰੀ ਹਰੀ ਜੀ ਕਹਿੰਦੇ ਹਨ ਕਿ ਹੇ ਦੇਵੀ ਲਕਸ਼ਮੀ, ਚੌਥੀ ਗੱਲ ਇਹ ਹੈ ਕਿ ਪਿਤਾ ਨੂੰ ਧੀ ਅਤੇ ਇੱਕ ਭਰਾ ਨੂੰ ਭੈਣ ਦਾ ਵਿਆਹ ਕਦੇ ਵੀ ਬਹੁਤ ਅਮੀਰ ਘਰ ਜਾਂ ਫਿਰ ਬਹੁਤ ਗਰੀਬ ਘਰ ਵਿੱਚ ਨਹੀਂ ਕਰਨਾ ਚਾਹੀਦਾ। ਅਮੀਰ ਲੋਕ ਉਸ ਔਰਤ ਨਾਲ ਨੌਕਰਾਣੀ ਵਾਂਗ ਪੇਸ਼ ਆਉਂਦੇ ਹਨ ਅਤੇ ਉਸਦਾ ਸਤਿਕਾਰ ਨਹੀਂ ਕਰਦੇ, ਨਾ ਹੀ ਉਸਦੇ ਮਾਪਿਆਂ ਨੂੰ ਸਤਿਕਾਰ ਮਿਲਦਾ ਹੈ। ਅਤੇ ਬਹੁਤ ਗਰੀਬ ਘਰ ਵਿੱਚ ਵਿਆਹ ਕਰਨ ਨਾਲ ਉਸਨੂੰ ਹਮੇਸ਼ਾ ਹੀ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਪਿਤਾ ਜਾਂ ਦੇ ਭਰਾ ਦੇ ਸਮਰਥਨ ਦੀ ਲੋੜ ਹਮੇਸ਼ਾ ਹੀ ਰਹਿੰਦੀ ਹੈ। ਜਦੋਂ ਵੀ ਰਿਸ਼ਤੇ ਦੀ ਗੱਲ ਹੁੰਦੀ ਹੈ ਤਾਂ ਹਮੇਸ਼ਾ ਉਹਨਾਂ ਦੇ ਗੋਤ ਅਤੇ ਵੰਸ਼ ਨੂੰ ਵੇਖਣਾ ਬਹੁਤ ਜ਼ਰੂਰੀ ਹੁੰਦਾ ਹੈ। ਦੂਜੇ ਗੋਤ ਵਿੱਚ ਵਿਆਹ ਸਮਾਜ ਵਿੱਚ ਇੱਜ਼ਤ ਘਟਾਉਂਦਾ ਹੈ ਅਤੇ ਲੋਕ ਉਹਨਾਂ ਨੂੰ ਹੀਨ ਭਾਵਨਾ ਨਾਲ ਵੀ ਵੇਖਦੇ ਹਨ ਅਤੇ ਨਾਲ ਹੀ ਔਰਤ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ।
ਸ੍ਰੀ ਹਰੀ ਕਹਿੰਦੇ ਹਨ ਕਿ ਹੇ ਦੇਵੀ ਲਕਸ਼ਮੀ, ਤੁਹਾਡਾ ਦੂਜਾ ਸਵਾਲ ਇਹ ਸੀ ਕਿ ਕਿਹੜਾ ਘਰ ਔਰਤ ਦਾ ਅਸਲੀ ਘਰ ਹੁੰਦਾ ਹੈ, ਉਸਦੇ ਪਿਤਾ ਦਾ ਜਾਂ ਫਿਰ ਉਸਦੇ ਪਤੀ ਦਾ? ਸ਼ਾਸਤਰਾਂ ਦੇ ਅਨੁਸਾਰ ਇੱਕ ਔਰਤ ਦਾ ਘਰ ਉਸਦੇ ਪਤੀ ਦਾ ਘਰ ਹੀ ਅਸਲੀ ਹੁੰਦਾ ਹੈ। ਭਾਵੇਂ ਖੁਸ਼ੀ ਹੋਵੇ ਜਾਂ ਦੁੱਖ, ਪਤੀ ਪਤਨੀ ਨੂੰ ਹਮੇਸ਼ਾ ਹੀ ਇਕੱਠੇ ਰਹਿਣਾ ਚਾਹੀਦਾ ਹੈ ਅਤੇ ਹਰ ਹਾਲਤ ਵਿੱਚ ਇੱਕ ਦੂਜੇ ਦਾ ਸਾਥ ਵੀ ਦੇਣਾ ਚਾਹੀਦਾ ਹੈ, ਜਿਵੇਂ ਸਾਡੀ ਰਾਮ ਅਤੇ ਸੀਤਾ ਦੀ ਜੋੜੀ। ਅਤੇ ਤੁਹਾਡਾ ਤੀਜਾ ਸਵਾਲ ਇਹ ਸੀ ਕਿ ਕਿਸ ਘਰ ਵਿੱਚ ਜੇਕਰ ਇੱਕ ਧੀ ਦਾ ਵਿਆਹ ਹੁੰਦਾ ਹੈ ਤਾਂ ਉਸਦੀ ਜ਼ਿੰਦਗੀ ਹਮੇਸ਼ਾ ਹੀ ਤਸੀਹਿਆਂ ਨਾਲ ਭਰੀ ਰਹਿੰਦੀ ਹੈ ਅਤੇ ਧੀ ਦੇ ਨਾਲ ਨਾਲ ਪਿਤਾ ਨੂੰ ਵੀ ਦੁੱਖ ਝੇਲਣਾ ਪੈਂਦਾ ਹੈ। ਤਾਂ ਜਿਸ ਘਰ ਵਿੱਚ ਔਰਤ ਨੂੰ ਸਤਿਕਾਰ ਨਹੀਂ ਦਿੱਤਾ ਜਾਂਦਾ, ਉਸ ਨਾਲ ਹਮੇਸ਼ਾ ਹੀ ਅਸ਼ਲੀਲ ਵਿਵਹਾਰ ਕੀਤਾ ਜਾਂਦਾ ਹੈ। ਜਿਸ ਘਰ ਵਿੱਚ ਮਰਦ ਔਰਤ 'ਤੇ ਹੱਥ ਚੁੱਕਦੇ ਹਨ ਜਾਂ ਫਿਰ ਉਸ ਨਾਲ ਦੁਰਵਿਵਹਾਰ ਕਰਦੇ ਹਨ, ਅਜਿਹੇ ਘਰ ਵਿੱਚ ਔਰਤ ਦਾ ਕਦੇ ਵੀ ਵਿਆਹ ਨਹੀਂ ਹੋਣਾ ਚਾਹੀਦਾ। ਹੁਣ ਮੈਂ ਤੁਹਾਡੇ ਸਵਾਲਾਂ ਦੇ ਸਾਰੇ ਹੀ ਜਵਾਬ ਦੇ ਦਿੱਤੇ ਹਨ। ਮਾਂ ਲਕਸ਼ਮੀ ਕਹਿੰਦੀ ਹੈ ਕਿ ਲਕਸ਼ਮੀ ਵੀ ਉਸ ਘਰ ਨੂੰ ਛੱਡ ਦਿੰਦੀ ਹੈ ਜਿਸ ਘਰ ਵਿੱਚ ਉਸ ਨਾਲ ਗੁੱਸੇ ਵਿੱਚ ਬੁਰਾ ਸਲੂਕ ਕੀਤਾ ਜਾਂਦਾ ਹੈ। ਅਜਿਹੇ ਘਰ ਵਿੱਚ ਧਨ ਦਾ ਹਮੇਸ਼ਾ ਹੀ ਨੁਕਸਾਨ ਹੁੰਦਾ ਹੈ ਅਤੇ ਘਰ ਗਰੀਬੀ ਵਿੱਚ ਚਲਾ ਜਾਂਦਾ ਹੈ। ਨਾਲ ਹੀ ਜੋ ਆਦਮੀ ਔਰਤ 'ਤੇ ਹੱਥ ਚੁੱਕਦਾ ਹੈ, ਉਹ ਬ੍ਰਹਮ ਹੱਤਿਆ ਦਾ ਪਾਪ ਵੀ ਕਰਦਾ ਹੈ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।